ਮੇਰਾ ਨਾਮ ਕਾਜਲ ਆ, ਪਿੰਡ ਬਾਜਾ ਵਾ, ਪਿੰਡ ਬਾਜੇ ਦੇ ਅਸੀਂ ਰਹਿਣ ਵਾਲੇ ਹੈਗੇ ਆ, ਸੁਲਤਾਨਪੁਰ ਤਹਿਸੀਲ, ਜ਼ਿਲ੍ਹਾ ਕਪੂਰਥਲਾ। ਤੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਮੇਰਾ ਭਰਾ ਵਾ ਬਲਵਿੰਦਰ ਸਿੰਘ, ਅਸੀਂ ਅਮਰੀਕਾ ਭੇਜਿਆ ਸੀ ਉਹਨਾਂ ਨੂੰ। ਏਜੰਟ ਬਲਵਿੰਦਰ ਸਿੰਘ, ਸੋਨੂ ਸਿੰਘ, ਮਲਕੀਤ ਸਿੰਘ ਤੇ ਹਰਭਜਨ ਸਿੰਘ, ਇਹਨਾਂ ਨੇ ਏਜੰਟ ਸਾਡੇ ਹੀ ਤੇ ਭਰਾ ਮੇਰੇ ਨੂੰ ਅਮਰੀਕਾ ਭੇਜਿਆ ਕਿ ਅਸੀਂ ਤੁਹਾਨੂੰ ਡਾਇਰੈਕਟ ਭੇਜ ਦਾਂਗੇ, ਫਲਾਈਟ ਟੂ ਫਲਾਈਟ। ਉਹਨਾਂ ਸਾਨੂੰ ਕੋਲੰਬੀਆ ਦੇ ਰਸਤੇ ਵਿੱਚ ਡੌਂਕਰਾਂ ਦੇ ਹਵਾਲੇ ਕਰਤਾ ਤੇ ਸਾਲ ਹੋ ਗਿਆ ਭੇਜੇ ਨੂੰ, ਨਾ ਸਾਡੀ ਗੱਲਬਾਤ, ਪੰਜ ਮਹੀਨੇ ਤੋਂ ਸਾਡੀ ਗੱਲਬਾਤ ਨਹੀਂ ਹੋਈ। ਭਰਾ ਮੇਰੇ ਨਾਲ ਕੋਈ ਗੱਲਬਾਤ ਨਹੀਂ ਹੋਈ, ਨਾ ਕੰਟੈਕਟ ਨੰਬਰ। ਏਜੰਟ ਸਾਡਾ ਨਾ ਤਾਂ ਫੋਨ ਚੁੱਕਦੇ, ਨਾ ਸਾਡੇ ਨਾਲ ਗੱਲਬਾਤ ਕਰਾਉਂਦੇ। ਤੇ ਸਾਡੇ ਕੋਲ ਪੈਸਾ ਲੈ ਗਏ, ਅਸੀਂ ਘਰ ਵੇਚਤਾ, ਜ਼ਮੀਨ ਵੇਚਤੀ, ਸਾਰਾ ਕੁਛ ਵੇਚਤਾ ਵੀ ਅੱਜ ਹੀ ਪੈਸੇ ਫੜ ਕੇ ਅਸੀਂ ਦਿੱਤੇ ਜਿੱਦਾਂ ਵੀ ਹੋਏ। ਤੇ ਏਜੰਟ ਸਾਡੇ ਨਾਲ ਹੁਣ ਗੱਲਬਾਤ ਨਹੀਂ ਕਰਦੇ। ਅਸੀਂ ਇੱਥੇ ਫਿਰ ਆਏ ਬਾਬਾ ਜੀ ਦੇ ਸ਼ਰਨ ਵਿੱਚ ਤੇ ਹੁਣ ਬਾਬਾ ਜੀ ਨੇ ਸਾਨੂੰ ਭਰੋਸਾ ਦਿੱਤਾ ਕਿ ਅਸੀਂ ਮੁੰਡੇ ਨੂੰ ਵਾਪਸ ਮੰਗਾ ਲਾਂਗੇ।
ਏਜੰਟਾਂ ਦੇ ਨਾਲ ਕਿੰਨੇ ਰੁਪਏ 'ਚ ਗੱਲ ਹੋਈ ਸੀ, ਕਿੱਥੇ ਜਾਣਾ ਤੁਹਾਡਾ ਤੈਅ ਹੋਇਆ ਸੀ ਤੇ ਕਿੰਨੀ ਪੇਮੈਂਟ ਤੁਸੀਂ ਦੇ ਚੁੱਕੇ ਹੋ?
ਸਾਡੀ ਬੱਤੀ ਲੱਖ 'ਚ ਗੱਲ ਹੋਈ ਸੀ।
ਹੂੰ।
ਅਸੀਂ ਟੋਟਲ ਅਠਾਈ ਲੱਖ ਰੁਪਇਆ ਦੇ ਚੁੱਕੇ ਹਾਂ ਇਹਨਾਂ ਨੂੰ।
ਕਿੱਥੇ ਜਾਣਾ ਸੀ?
ਅਮਰੀਕਾ ਦੇ,
ਅਮਰੀਕਾ।
ਅਮਰੀਕਾ ਦਾ।
ਅਮਰੀਕਾ ਭੇਜਣਾ ਸੀ ਅੱਜ ਹੀ।
ਤੇ ਇੱਥੋਂ ਕਦੋਂ ਰਵਾਨਾ ਹੁੰਦਾ ਹੈ?
ਸਾਲ ਹੋ ਗਿਆ ਰਵਾਨਾ ਹੋਏ ਨੂੰ ਉਹਨਾਂ ਨੂੰ।
ਹੂੰ।
ਤੇ ਬਾਅਦ ਚ ਸਾਡੇ ਪੰਜ ਮਹੀਨੇ ਤਾਂ ਸਾਡੀ ਗੱਲਬਾਤ ਤੇ ਕੋਈ ਕੰਟੈਕਟ ਨਹੀਂ ਹੋਇਆ, ਨਾ ਕੋਈ ਗੱਲਬਾਤ ਸਾਡੀ ਗੱਲਬਾਤ ਹੋਈ।
ਹਾਂ, ਗੱਲ ਨਹੀਂ ਹੋਈ ਬਸ ਮੈਸੇਜ ਭੇਜ ਦਿੰਦਾ ਸੀ ਕਿ ਠੀਕ ਵਾ ਸਾਡਾ ਬੱਚਾ, ਠੀਕ ਵਾ।
ਮੈਸੇਜ ਭੇਜ ਦਿੰਦੇ ਸੀ, ਹਾਂਜੀ ਠੀਕ ਵਾ, ਠੀਕ ਵਾ।
ਕਿਸੇ ਹੋਰ ਦੀ ਰਿਪੋਰਟ ਪਾ ਦਿੰਦਾ ਸੀ।
ਕਿਸੇ ਹੋਰ ਦੀ ਵੀਡੀਓ ਬਣਾ ਕੇ ਪਿਛਲੀਆਂ ਸੈਂਡ ਕਰ ਦਿੰਦੇ ਸੀ ਕਿ ਹਾਂਜੀ ਠੀਕ ਆ, ਮੁੰਡਾ ਠੀਕ ਆ। ਅਸੀਂ ਕਿਹਾ ਨਹੀਂ, ਸਾਡੀ ਗੱਲਬਾਤ ਕਰਵਾਓ, ਤੁਸੀਂ ਗੱਲ ਕਰਾਓ, ਫਿਰ ਅਸੀਂ ਮੰਨਦੇ ਹਾਂ, ਹਾਂਜੀ ਠੀਕ ਆ। ਜਦੋਂ ਤੁਹਾਡੀ ਗੱਲਬਾਤ ਨਹੀਂ ਕਰਾਉਂਦੇ, ਅਸੀਂ ਕਿੱਦਾਂ ਮੰਨ ਲਈ ਠੀਕ ਹੈਗਾ ਜਾਂ ਨਹੀਂ। ਬਾਅਦ 'ਚ ਸਾਨੂੰ ਕੋਈ ਗੱਲਬਾਤ ਨਹੀਂ ਹੋਈ। ਫਿਰ ਸਾਲ 'ਚ ਸਾਨੂੰ ਫੋਨ ਆਇਆ, ਰਾਤ ਗਿਆਰਾਂ ਵਜੇ ਆਇਆ ਤੇ ਇੱਦਾਂ ਭਰਾ ਮੇਰੇ ਦਾ ਕਿ ਇੱਦਾਂ ਮੈਂ ਠੀਕ ਨਹੀਂ ਹੈਗਾ, ਬਹੁਤ ਔਖਾ, ਮੈਂ ਬਚ ਕੇ ਆ, ਮੈਂ ਮਰ ਚੱਲਿਆ ਸੀ ਕਿਉਂਕਿ ਮੈਨੂੰ ਇਹਨਾਂ ਨੇ ਮਾਰਤਾ ਸੀ। ਤੇ ਮੈਂ ਰਾਤ ਉ- ਰਾਤ ਉੱਠ ਕੇ ਭੱਜ ਕੇ ਆ ਗਿਆ। ਗੋਲੀ ਦਾ ਆਰਡਰ ਹੈਗਾ ਸੀ ਇਹਨਾਂ ਨੂੰ ਵੀ ਤੇ ਇਹਨਾਂ ਤੇ ਗੋਲੀ ਵੀ ਦਾ ਰੱਖਤਾ ਸੀ, ਆਰਡਰ ਕਰਤਾ ਸੀ ਇਹਨਾਂ ਨੇ। ਤੇ ਉਹ ਮਾਲਕ ਨੇ ਜਿੱਦਾਂ ਠੀਕ ਆ, ਉੱਥੋਂ ਭੱਜ ਉੱਠਿਆ, ਠੀਕ ਹੋ ਗਿਆ ਤੇ ਉੱਥੋਂ ਭੱਜ ਕੇ ਆਏ, ਫਿਰ ਸਾਡੀ ਗੱਲਬਾਤ ਹੋਈ ਤੇ ਕਹਿੰਦੇ ਮੇਰੇ ਨਾਲ ਏਜੰਟ ਨੇ ਘਰ ਜਾਓ ਤੁਸੀਂ। ਏਜੰਟ ਘਰ ਅਸੀਂ ਜਾਂਦੇ ਸੀ, ਗਏ ਅਸੀਂ ਰਾਤ ਗਿਆਰਾਂ ਵਜੇ, ਫਿਰ ਏਜੰਟ ਉਹਨਾਂ ਦੇ ਘਰ ਨਹੀਂ ਹੈਗਾ ਸੀ, ਉਹਨਾਂ ਦੀ ਫੈਮਿਲੀ ਸੀ। ਫੈਮਿਲੀ ਨਾਲ ਸਾਡੀ ਗੱਲਬਾਤ ਹੋਈ, ਇੱਦਾਂ ਤੁਸੀਂ ਕੀ ਗੱਲ ਹੋਈ, ਸਾਡੇ ਮੁੰਡੇ ਨਾਲ ਕਿਉਂ ਮਾੜਾ ਕੀਤਾ ਸੀ, ਤੁਹਾਡਾ ਕੀ ਮਾੜਾ ਕੀਤਾ ਸੀ?
ਹੂੰ।
ਤੇ ਉਹਨਾਂ ਸਾਡੇ ਨਾਲ ਕੋਈ ਗੱਲਬਾਤ ਨਹੀਂ ਸੁਣੀ। ਕਹਿੰਦੇ ਉਹ ਏਜੰਟ ਸਾਨੂੰ ਉਹਨਾਂ ਨੂੰ ਪਤਾ ਹੈਗਾ, ਅਸੀਂ ਨਹੀਂ ਤੁਹਾਡੇ ਨਾਲ ਕੁਛ ਵੀ ਨਹੀਂ ਹੈਲਪ ਨਹੀਂ ਕਰ ਸਕਦੇ। ਮੈਂ ਤੁਸੀਂ ਫੈਮਿਲੀ ਸੀ, ਤੁਸੀਂ ਵੀ ਤੁਹਾਨੂੰ ਪਤਾ ਹੈਗਾ ਏਜੰਟ ਵਾ, ਤੁਹਾਨੂੰ ਪਤਾ ਕਿੱਥੇ ਆ ਕਿੱਥੇ ਨਹੀਂ ਆ, ਨਾ ਸਾਡਾ ਫੋਨ ਚੁੱਕਦਾ। ਅਸੀਂ ਫਿਰ ਘਰ ਆ ਗਏ, ਸਾਡੇ ਨਾਲ ਕੋਈ ਗੱਲਬਾਤ ਨਹੀਂ ਸੁਣਦੇ, ਕੁਛ ਨਹੀਂ, ਨਾ ਏਜੰਟ ਨੇ ਸਾਡਾ ਫੋਨ ਹੀ ਨਹੀਂ ਚੁੱਕਣਾ। ਫਿਰ ਅੰਕਲ ਜੀ ਨੇ ਸਾਡੇ ਨਾਲ, ਜਿਨ੍ਹਾਂ ਨੇ ਧੰਨਵਾਦ ਅਸੀਂ ਉਹਨਾਂ ਦਾ ਕਰਦੇ ਹਾਂ ਜਿਹੜੇ ਸਾਨੂੰ ਇੱਥੇ ਲੈ ਕੇ ਆਏ, ਅਸੀਂ ਇਹਨਾਂ ਦੇ ਸ਼ਰਨ, ਬਾਬਾ ਜੀ ਦੇ ਸ਼ਰਨ ਪਾਏ ਅਸੀਂ ਤੇ ਸਾਨੂੰ ਉਮੀਦ ਦਿੱਤੀ ਕਿ ਮੁੰਡਾ ਵਾਪਸ ਮੰਗਾ ਲਾਂਗੇ, ਹੋ ਜਾਊਗਾ ਸਾਰਾ ਕੁਛ।
ਜਿਹੜੇ ਡੌਂਕਰਾਂ ਵੱਲੋਂ ਇੱਕ ਵੀਡੀਓ ਤੁਸੀਂ ਸਾਨੂੰ ਦਿਖਾਈ, ਉਹ ਤਸ਼ੱਦਦ ਕੀ ਸੀਗਾ ਉਹ?
ਹਾਂਜੀ ਹਾਂਜੀ। ਉਹ ਵੀਡੀਓ ਵਿੱਚ ਨਾਲ ਮੁੰਡੇ ਸੀ ਇਹਦੇ ਨਾਲ, ਇਹਨਾਂ ਨਾਲ ਵੀਰ ਮੇਰੇ ਨਾਲ ਵੀ ਆਹੀ ਹਾਲਤ ਹੋਈ ਜੋ ਵੀਰ ਨਾਲ ਹੋ ਰਹੀ ਆ।
ਹੂੰ।
ਇੱਦਾਂ ਉਹਨਾਂ ਨਾਲ ਵੀ ਕਿੱਥੇ ਇਕੱਠੇ ਨਾਲ ਹੈਗੇ ਸੀ। ਉਹ ਮੁੰਡੇ ਤਾਂ ਮਰ ਗਏ।
ਬਲੇਡ ਮਾਰੇ ਗਏ?
ਹਾਂਜੀ, ਬਲੇਡ ਮਾਰੇ ਗਏ। ਹਾਂਜੀ, ਟੌਰਚਰ ਬਹੁਤ ਕਰਦੇ ਰਹੇ ਇੱਦਾਂ। ਫਿਰ ਉਹ ਮੁੰਡਿਆਂ ਨਾਲ ਡੈਥ ਹੋ ਗਈ, ਮੁੰਡਿਆਂ ਨੂੰ ਮਾਰ ਕੇ ਸੁੱਟਤਾ।
ਹੂੰ।
ਇਹਨੂੰ ਜਿੱਦਾਂ ਅਗਲੇ ਦਿਨ ਇਹਨਾਂ ਨਾਲ ਵੀ ਇੱਦਾਂ ਹੋਣਾ ਸੀ, ਗੋਲੀ ਜਿੱਦਣ ਮਾਰਨੀ ਸੀ ਉਸ ਦਿਨ ਇਹ ਫਿਰ ਭੱਜ ਕੇ ਚੱਲ ਗਿਆ ਇੱਦਾਂ।
ਹੂੰ।
ਲਾਲ
ਮੰਗ ਕੀ ਕਰਨਾ ਚਾਹੁੰਦੇ ਹੋ ਅਖੀਰ ਦੇ ਵਿੱਚ?
ਸਾਡੀ ਇਹੀ ਮੰਗ ਆ ਕਿ ਬਾਬਾ ਜੀ ਨੇ ਸਾਨੂੰ ਉਮੀਦ ਦਿੱਤੀ ਆ, ਵਾਪਸ ਤਾਂ ਆ ਜਾਣਾ। ਬਾਬਾ ਜੀ ਤੇ ਬਹੁਤ ਭਰੋਸਾ ਹੈਗਾ, ਧੰਨਵਾਦ ਅਸੀਂ ਕਰਦੇ ਹਾਂ ਤੇ ਸਾਡੀ ਕਾਰਵਾਈ ਕੀਤੀ ਜਾਵੇ ਏਜੰਟਾਂ ਤੇ, ਏਜੰਟਾਂ ਤੇ ਜਿੰਨੀ ਸਖਤ ਕਾਰਵਾਈ ਹੋਏ ਕਾਰਵਾਈ ਕਰੀ ਜਾਏ ਏਜੰਟਾਂ ਤੇ।
ਇਹਨਾਂ ਦੇ ਘਰ।
ਜਿਹੜਾ ਸਾਰਾ ਤਸ਼ੱਦਦ ਹੋਈ ਆ, ਉਹ ਹੋਇਆ ਕਿ- ਕਿਹੜੀ ਜਗ੍ਹਾ ਤੇ ਆ?
ਕੋਲੰਬੀਆ 'ਚ, ਕੋਲੰਬੀਆ 'ਚ ਬੈਠੇ ਆ ਜੀ, ਕੋਲੰਬੀਆ 'ਚ ਹੋਇਆ ਸਾਰਾ ਕੁਛ ਆਹੀ ਗੱਲ।
ਜਿਵੇਂ ਕਿ ਤੁਹਾਨੂੰ ਪਹਿਲਾਂ ਪਤਾ ਹੀ ਹੈ ਕਿ ਸਾਡੇ ਨੌਜਵਾਨ ਅ, ਵਿਦੇਸ਼ਾਂ ਜਾਣ ਦੀ ਹੋੜ ਦੇ ਵਿੱਚ ਲਗਾਤਾਰ ਅ, ਵੱਖ-ਵੱਖ ਮੁਲਕਾਂ 'ਚ ਫਸ ਜਾਂਦੇ ਆ, ਜੰਗਲਾਂ 'ਚ ਫਸ ਜਾਂਦੇ ਆ। ਨਜਾਇਜ਼ ਫਾਇਦਾ ਉਹਨਾਂ ਦਾ ਸਾਡੇ ਜਿਹੜੇ ਇੱਥੇ ਏਜੰਟ ਉਠਾਉਂਦੇ ਆ ਤੇ ਜਿੱਥੇ ਅ, ਕਈ ਜਿਹੜੇ ਨੌਜਵਾਨ ਆ ਉਹ ਰਾਹ ਦੇ ਵਿੱਚ ਮੌਤ ਦੇ ਘਾਟ ਵੀ ਉਤਾਰੇ ਜਾਂਦੇ ਆ ਤੇ ਕਈ ਨੌਜਵਾਨ ਜਿਹੜੇ ਹੈਗੇ ਆ ਤਸੀਹੇ ਝੱਲ ਕੇ ਅਹ, ਵਾਪਸ ਵੀ ਮੁੜਦੇ ਆ। ਪਰ ਲਗਾਤਾਰ ਜਿਹੜੀ ਬਾਹਰ ਜਾਣ ਦੀ ਹੋੜ ਆ, ਇਹਨੇ ਬਹੁਤ ਘਰ ਜਿਹੜੇ ਹੈਗੇ ਆ ਬਰਬਾਦ ਕੀਤੇ ਆ। ਅਹ, ਇੱਕ ਜੁਲਾਈ ਤੋਂ ਮਗਰੋਂ ਜਿਹੜੀ ਹੈ ਅਹ, ਸਾਨੂੰ ਇੱਕ ਅਹ, ਜਿਹੜਾ ਹੈ ਮੁੰਡਾ ਬਲਵਿੰਦਰ ਸਿੰਘ, ਜਿਹੜਾ ਕਪੂਰਥਲੇ ਦਾ ਰਹਿਣ ਵਾਲਾ, ਜਿਹੜਾ ਕੋਲੰਬੀਆ ਦੇ ਜੰਗਲਾਂ ਦੇ ਵਿੱਚ ਤਕਰੀਬਨ ਪੰਜ ਮਹੀਨੇ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਤੇ ਉਹਦੇ ਜਿਹੜੇ ਤਿੰਨ ਸਾਥੀ ਸੀਗੇ ਉਹਨਾਂ ਨੂੰ ਅਕਹਿ ਤਸੀਹੇ ਦੇ ਕੇ ਉਹਨਾਂ ਦੇ ਉੱਤੇ ਤੱਤੇ ਕਰਕੇ ਰਾਡ ਲਾਉਂਦੇ ਰਹੇ, ਉਹਨਾਂ ਦੇ ਉੱਤੇ ਅ, ਪਲਾਸਟਿਕ ਦਾ ਮੋਮ ਢਾਲ ਕੇ ਪਾਉਂਦੇ ਰਹੇ ਤੇ ਕਿਸੇ ਤਰੀਕੇ ਦੇ ਨਾਲ ਜਿਹੜਾ ਬਲਵਿੰਦਰ ਸਿੰਘ ਆ ਇਹ ਉੱਥੋਂ ਭੱਜਣ ਵਿੱਚ ਸਫਲ ਹੋ ਗਿਆ, ਜਿਹਨੇ ਸਾਡੇ ਨਾਲ ਸੰਪਰਕ ਕੀਤਾ। ਹੁਣ ਉਹਨੂੰ ਵੈਸੇ ਪਾਸਪੋਰਟ ਜਿਹੜਾ ਹੈਗਾ ਵਾਈਟ ਪਾਸਪੋਰਟ ਉਹਨੂੰ ਮਿਲ ਗਿਆ, ਐਮਬੈਸੀ ਨੇ ਦੇ ਦਿੱਤਾ ਤੇ ਉਹਨਾਂ ਦੀ ਟਿਕਟ ਕਰਵਾ ਕੇ ਉਹਨੂੰ ਵਾਪਸ ਮੰਗਵਾ ਰਹੇ ਆ। ਤੇ ਉਹ ਦੋ ਭੈਣਾਂ ਦਾ ਇਕੱਲਾ ਭਾਈ ਆ, ਜਿਹਨੇ ਜਿਹਦੇ ਕੋਲੋਂ ਜਿਹੜੀ ਉਮਰ ਜਿਹਦੀ ਹੈਗੀ ਆ ਹਜੇ ਪੱਚੀ ਸਾਲ ਆ ਤੇ ਵੀ ਇੱਥੇ ਨੇੜੇ ਤੇੜੇ ਦੇ ਆ, ਜਿਨ੍ਹਾਂ ਨੇ ਅਹ, ਇਹਨੇ ਜੋਖਮ ਦੇ ਵਿੱਚ ਉਸ ਅਹ, ਅਹ, ਨੌਜਵਾਨ ਨੂੰ ਪਾਇਆ। ਕਿਸੇ ਪਰਿਵਾਰ ਬੜਾ ਗਰੀਬ ਆ, ਇਹ ਇੱਕ ਅਹ, ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ, ਜਿਹਦੇ ਅਹ, ਮਾਂ-ਬਾਪ ਪਤਾ ਨਹੀਂ ਕਿੱਦਾਂ ਕਰਜ਼ਾ ਚੱਕ ਕੇ ਉਹ ਏਜੰਟਾਂ ਨੂੰ ਪੈਸੇ ਦਿੰਦੇ ਰਹੇ ਤੇ ਮਾਂ-ਬਾਪ ਨੇ ਕੋਈ ਉਹਨਾਂ ਨੂੰ ਜਿਹੜਾ ਹੈਗਾ ਛੇ ਮਹੀਨਿਆਂ ਦੇ ਵਿੱਚ ਉਹਨਾਂ ਨੇ ਗੱਲ ਨਹੀਂ ਕਰਵਾਈ। ਹੁਣ ਜਦੋਂ ਉਹ ਨੌਜਵਾਨ ਬਾਹਰ ਦੌੜ ਕੇ ਆਇਆ ਤੇ ਉਹ ਅੰਬੈਸੀ ਦੇ ਸੰਪਰਕ ਦੇ ਵਿੱਚ ਆਇਆ ਤੇ ਇਸ ਵੇਲੇ ਜਿਹੜਾ ਹੈ ਉਹ ਸੁਰੱਖਿਅਤ ਆ ਤੇ ਉਹਨਾਂ ਦੀ ਜਿਹੜੀ ਹੈਗੀ ਆ ਪਾਸਪੋਰਟ ਉਹਨੂੰ ਮਿਲ ਗਿਆ। ਸਾਡੇ ਕੋਲ ਜਦੋਂ ਵੀ ਇਹ ਪਰਿਵਾਰ ਆਇਆ ਸੀ, ਸਾਰਾ ਐਮਬੈਸੀ ਦੇ ਨਾਲ ਸੰਪਰਕ ਕੀਤਾ ਤੇ ਹੁਣ ਉਹਨਾਂ ਦੀ ਟਿਕਟ ਭੇਜ ਕੇ ਉਹਨੂੰ ਜਿਹੜਾ ਹੈਗਾ ਵਾਪਸ ਮੰਗਵਾਇਆ ਜਾ ਰਿਹਾ। ਅਸੀਂ ਬੇਨਤੀ ਕਰਾਂਗੇ ਉਹ ਮਾਂ-ਬਾਪ ਜਿਹੜੇ ਇਸ ਨੂੰ ਦੇਖ ਰਹੇ ਆ ਤੇ ਜਿਹੜੇ ਬੱਚੇ ਬਾਹਰ ਜਾਣ ਵਾਸਤੇ ਜਿਹੜੇ ਹੈਗੇ ਹਰ ਤਰ੍ਹਾਂ ਹਰਬੇ ਵਰਤ ਰਹੇ ਆ, ਅਸੀਂ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਇੱਥੇ ਅੱਧੀ ਖਾ ਲਓ, ਇੱਥੇ ਵੀ ਮਿਹਨਤ ਕੀਤੀ ਆ, punjab ਦੇ ਵਿੱਚ ਵੀ ਕੋਈ ਰੁਜ਼ਗਾਰ ਦੀ ਜਿਹੜੀ ਹੈਗੀ ਆ ਘਾਟ ਨਹੀਂ, ਰੋਟੀ ਮਿਲਦੀ ਆ। ਪਰ ਅਸੀਂ ਬਹੁਤਾ ਕੁਝ ਇਹੋ ਜਿਹੇ ਸੁਪਨੇ ਲੈ ਕੇ ਜਦੋਂ ਨਿਕਲਦੇ ਆ ਤੇ ਫਿਰ ਅਸੀਂ ਜਾਂਦੇ ਵੀ ਗਲਤ ਤਰੀਕੇ ਦੇ ਨਾਲ। ਹਾਂ, ਜੇ ਵਿਦੇਸ਼ਾਂ ਨੂੰ ਜਾਣਾ ਕੋਈ ਗੱਲ ਨਹੀਂ, ਜਾਣਾ ਚਾਹੀਦਾ ਸਾਨੂੰ, ਵਰਕ ਪਰਮਿਟ ਤੇ ਜਾਓ, ਜਿਹਦੇ ਨਾਲ ਜਿਹੜਾ ਹੈ ਸਹੀ ਵੀਜ਼ਾ ਲੈ ਕੇ ਜਾਓ ਤੇ ਉਹਦੇ ਨਾਲ ਉੱਥੇ ਦੀ ਸਰਕਾਰ ਵੀ ਜਿਹੜੀ ਹੈਗੀ ਹੈ ਸਾਡੀ ਉਹ ਨਾਲ ਖੜਦੀ ਹੈ। ਪਰ ਜਦੋਂ ਅਸੀਂ ਗਲਤ ਤਰੀਕਿਆਂ ਦੇ ਨਾਲ ਕਿਸੇ ਮੁਲਕ ਦੇ ਵਿੱਚ ਐਂਟਰ ਹੋ ਜਾਂਦੇ ਹਾਂ, ਜਿਸ ਤਰ੍ਹਾਂ ਕੋਈ ਬਾਹਰਲੇ ਮੁਲਕ ਚੋਂ ਸਾਡੇ ਮੁਲਕ 'ਚ ਐਂਟਰ ਹੋ ਕੇ ਹੋ ਜਾਂਦਾ, ਇਸੇ ਤਰ੍ਹਾਂ ਦਾ ਹੀ ਮਾਹੌਲ ਜਿਹੜਾ ਹੈਗਾ ਕਈ ਮੁਲਕ ਜਿਹੜੇ ਹੈਗੇ ਆ ਇਦੋਂ ਵੀ ਜਿਹੜਾ ਹੈਗਾ ਉਹਨਾਂ ਦੇ ਨਾਲ ਕਠੋਰ ਰਵੱਈਆ ਅਪਣਾਉਂਦੇ ਆ। ਜਿਸ ਤਰ੍ਹਾਂ ਦਾ ਏਜੰਟ ਜਿਹੜੇ ਡੌਂਕਰ ਆ ਜਿਹੜੇ ਡੁਬਕੀ ਲਗਾ ਕੇ ਜਾਂ ਜੰਗਲਾਂ ਵਿੱਚ ਦੀ ਲੰਘਾਉਂਦੇ ਆ, ਉਹਨਾਂ ਦੀ ਅੱਗੇ ਵੀ ਬਹੁਤ ਕਹਾਣੀਆਂ ਆਪਾਂ ਦੇਖੀਆਂ, ਦੇਖਿਆ ਕਿਸ਼ਤੀਆਂ ਵੀ ਡੁੱਬਦੀਆਂ ਅਸੀਂ ਦੇਖੀਆਂ, ਜਿਹਦੇ ਦੇ ਵਿੱਚ ਮਾਲਟਾ ਕਾਂਡ ਹੋਇਆ, ਬਹੁਤ ਇਹੋ ਜਿਹੇ ਲਗਾਤਾਰ ਕਾਂਡ ਹੋ ਰਹੇ ਆ। ਸੋ ਅਸੀਂ ਬੇਨਤੀ ਕਰਾਂਗੇ ਉਹਨਾਂ ਨੌਜਵਾਨਾਂ ਨੂੰ ਵੀ ਤੇ ਉਹਨਾਂ ਦੇ ਮਾਂ-ਬਾਪ ਨੂੰ ਵੀ, ਇਹੋ ਜਿਹੇ ਜਿਹੜੇ ਹੱਥ ਕੰਡੇ ਨਾ ਅਪਣਾਓ। ਸੋ ਇਹ ਨੌਜਵਾਨ ਇੱਕ ਇਹਦੇ ਤੋਂ ਸਾਨੂੰ ਸਬਕ ਲੈਣਾ ਚਾਹੀਦਾ। ਇਹਦੀ ਹੱਡ ਬੀਤੀ ਜੇ ਸੁਣਾਂਗੇ ਤੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ।